ਲਓ ਜੀ
ਘਰੇ ਰੱਖਣੀਆਂ, ਅੰਨਾ ਹੋ ਕੇ ਲੈ ਜਾ, ਸੰਜਾਖਾ ਹੋ ਜਾਏਗਾ।
ਨੇਮ ਨਹੀਂ ਦੇਖਦੇ।
ਹਾਂ, ਕੋਈ ਠੱਗਾ ਠੋਰੀ ਨਹੀਂ ਹੈਗੀ ਚਾ।
ਬੱਚੇ ਵਧੀਆ ਨੇ ਬਾਈ, ਬੱਚੇ ਵਧੀਆ ਨੇ।
ਦੱਸ
ਮੁੱਲ ਤਾਂ ਸੱਠ ਹਜ਼ਾਰ ਰੁਪਇਆ ਕਰਦੇ ਆ ਜੀ।
ਜੇ ਲੱਖ ਮੰਗ ਲੈ, ਫਿਰ ਐਵੇਂ ਕੱਚੀਆਂ ਗੱਲਾਂ ਨਾਲ ਥੋੜੀ ਵਿਕੂਗੀ। ਮੈਂ ਕਹੂੰਗਾ ਲੈ ਲੈ ਪੰਦਰਾਂ ਹਜ਼ਾਰ ਵੀਹ ਹਜ਼ਾਰ, ਉਹਨਾਂ ਦਾ ਫਾਇਦਾ ਕੋਈ ਹੈ।
ਚਾਹੇ ਦਸ ਰੁਪਏ ਲਾ।
ਲੈ ਸਾਰੀਆਂ ਗੱਲਾਂ ਛੱਡ, ਬੱਕਰੀ ਤੇਰੀ ਬਸ ਮੈਂ ਵੇਚਤੀ, ਨਾ ਟਪਾਰ ਮਾਰਾਂ ਪੈਂਤੀ ਹਜ਼ਾਰ ਦੀ।
ਹਾਂ ਜੀ। ਬੋਲੋ। ਨਹੀਂ ਜੀ, ਬੱਕਰੀ ਪੰਜਾਹ ਹਜ਼ਾਰ ਦੀ ਦਵਾਂਗੇ ਜੀ, ਟਪਾਰ ਆਪਾਂ ਵੀ ਨਹੀਂ ਮਾਰਦੇ।
ਉਹਨੂੰ ਮੈਂ ਪੈਨ ਕਹਿ ਕੇ ਆਇਆ ਹੁਣ। ਬਾਈ ਗੱਲ ਸੁਣ, ਤੁਸੀਂ ਬਾਪ ਪੁੱਤ ਆਏ ਹੋ, ਹੁਣ ਤੁਹਾਡੇ ਬੱਕਰੀ ਪਸੰਦ ਹੈ?
ਠੀਕ ਹੈ ਬੱਕਰੀ
ਨਹੀਂ ਠੀਕ ਨਹੀਂ ਵੀਰੇ, ਪਿੱਛੋਂ ਮੈਨੂੰ ਬਹੁਤ ਕੁਝ ਕਹਿੰਦੇ ਨੇ।
ਵੀਰੇ ਯਾਦ ਕਰੇਗਾ ਵੀ ਬੱਕਰੀ ਦਵਾਈ ਤੀ ਯਾਰ। ਠੀਕ ਹੈ ਗੱਲ ਰਾਜੂ?
ਨਾ ਮੈਂ ਮਾੜਾ ਤਾਂ ਮਨੋਂ ਕਰਦਾ ਨਹੀਂ ਲੋਕ, ਪਰ ਬਹੁਤ ਗੰਦ ਬੋਲਦੇ ਨੇ।
ਉਹ ਬੋਲੀ ਜਾਣ ਦੇ, ਕੁਛ ਨਹੀਂ, ਕੁਛ ਨਹੀਂ ਕਰ ਸਕਦਾ ਕੋਈ ਯਾਰ।
ਬੋਲੀ ਜਾਣ, ਮੇਰਾ ਕੀ ਕਰਨਗੇ ਗਰੀਬ ਦਾ। ਜੱਗੀ ਖੁਸ਼ ਹੋ ਕੇ ਅੱਬਾ ਜਿਉਂਦਾ ਰਹੇ। ਕਹਿ ਕੇ ਲੈ ਨੇ ਬਾਈ, ਸਾਹਮਣੇ ਚੋਰੀ ਨਹੀਂ ਕਰਦਾ। ਤੂੰ ਜੋ ਘਰੇ ਰੱਖਣੀ ਆ ਤਾਂ ਹੀ ਤਾਂ ਤੈਨੂੰ ਕਿਹਾ।
ਲੈ ਖੋਲ ਝੋਲਾ।
ਸਿਰੇ ਦੀ ਬੱਕਰੀ ਦਾ ਦੁੱਧ ਚੋ ਕੇ ਕਿਲੋ ਪੱਕਾ ਮੇਮਨੀਆਂ ਕਿਲੋ ਛੱਡ ਦਿਆ ਕਰੀ, ਪਾਵੇਂਗਾ ਪੂਰੀ ਖੁਰਾਕ ਦੁੱਧ ਦੁੱਧ ਉਤਰੇਊਗੀ। ਦਸ ਹਜ਼ਾਰ ਰੁਪਇਆ ਮੈਂ ਮੇਮਨੀ ਤੇ ਕੱਲੀ ਤੇ ਲਾਉਣ ਨੂੰ ਤਿਆਰ ਸੀ, ਨੌ ਤਾਂ ਮੈਂ ਲਾ ਕੇ ਵਗ ਗਿਆ। ਵੀਡੀਓ ਬਣੀ ਪਈ ਆ ਕੱਲੀ ਤੇ, ਉਹ ਮੁੰਡੇ ਨੂੰ ਦਵਾਉਂਦਾ ਸੀ। ਕਿਉਂ ਬਾਈ ਓਏ
ਨਾ ਹਾਂ ਹਾਂ ਲਾਇਆ ਨੌ ਹਜ਼ਾਰ ਰੁਪਏ ਲਾਇਆ,
ਆਹ ਮੇਮਨੀ ਕੱਲੀ ਤੇ ਲਾਇਆ,
ਨੌ ਹਜ਼ਾਰ ਰੁਪਏ ਮੈਂ ਵੀ ਤੇ ਲਾਇਆ ਕੱਲੀ ਤੇ।
ਕੱਲੀ ਨਹੀਂ ਦਿੱਤੀ ਅਗਲੇ ਨੇ ਮੇਮਨੀ, ਕਹਿੰਦਾ ਮੈਂ ਕੱਲੀ ਮੇਰੀ ਬੱਕਰੀ ਨਹੀਂ ਵਿਕਣੀ। ਜਿਹੜੀ ਗੱਲ ਹੋਈ ਆ ਸੱਚੀ ਦੱਸਾਂਗੇ, ਆਪਾਂ ਨਹੀਂ ਝੂਠ ਬੋਲਦੇ ਇੱਕ ਰੁਪਈਏ ਦੀ। ਤਾਰਾਂ ਮਾਰਦੀਆਂ ਬਾਈ,
ਦੇਖ ਵਿਸ਼ੂ ਕਾਪੀ ਮਾੜਾ ਜਿਹਾ।
ਲਓ ਜੀ
ਘਰੇ ਰੱਖਣੀਆਂ, ਅੰਨਾ ਹੋ ਕੇ ਲੈ ਜਾ, ਸੰਜਾਖਾ ਹੋ ਜਾਏਗਾ।
ਨੇਮ ਨਹੀਂ ਦੇਖਦੇ।
ਹਾਂ, ਕੋਈ ਠੱਗਾ ਠੋਰੀ ਨਹੀਂ ਹੈਗੀ ਚਾ।
ਬੱਚੇ ਵਧੀਆ ਨੇ ਬਾਈ, ਬੱਚੇ ਵਧੀਆ ਨੇ, ਮੈਂ ਦੇਖ ਕੇ ਲਾ ਕੇ ਗਿਆ ਨੌ ਹਜ਼ਾਰ।
ਰੁਪਈਏ ਅਗਲਾ ਉਹੀ ਨਹੀਂ, ਇਹ ਮੇਮਨੇ ਗੰਦ ਮੂੰਹ ਚੋਂ ਨਿਕਲੇ ਪਏ ਨੇ, ਹੁਣ ਨਹੀਂ ਮਾਰ ਖਾਂਦੇ, ਸਾਰਾ ਕੁਝ ਖਾਂਦੇ ਨੇ।
ਬੜੇ ਹੋਏ ਮੇਮਣੇ
ਤੇ ਜ਼ਮੀਨਾਂ ਛੱਡੀ ਹੈ ਇਹਨੂੰ, ਲਾਰੇ ਚਾਰੇ ਨਾਲ ਪਲ ਜਾਣਗੇ, ਲਾਰੇ ਚਾਰੇ ਨਾਲ ਪਲ ਜਾਣਗੇ। ਦੁੱਧ ਦੋ ਕਿਲੋ ਰੋਜ਼ ਚੋਇਆ ਕਰੀ, ਡੇਢ ਹੱਥ ਨੇ ਡੇਢ ਤੜਕੀ, ਤਿੰਨ ਕਿਲੋ ਦੁੱਧ ਤਾਂ ਦੇਊਗੀ ਇਹ ਸਾਲੀ ਮਾੜੇ ਤੋਂ ਮਾੜਾ।
ਨਾ, ਬੱਕਰੀ ਵਧੀਆ,
ਫੇਰ
ਕਹਿੰਦਾ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ, ਦੁੱਧ ਦਾ ਬੱਚਿਆਂ ਤੋਂ ਪਤਾ ਲੱਗ ਜਾਂਦਾ।
ਬਣਿਆ ਬੱਚੇ ਚੰਗੇ ਪਲੇ ਹੋਏ ਯਾਰ,
ਹਾਂ, ਹਜੇ ਕਿੰਨੇ ਦਿਨਾਂ ਦੇ ਨੇ? ਵੀਹ ਦਿਨਾਂ ਦੇ। ਮੱਕੀ ਤਿਲਕਦੀ ਆ ਬੱਚਾ।
ਇਹ ਤੇ ਵੀ ਤਿਲਕਦੀ ਹੈ ਬੱਕਰੀ ਦੇ।
ਬੱਕਰੇ ਵੀ ਵਧੀਆ, ਬੱਚੇ ਵੀ ਵਧੀਆ ਨੇ।
ਦੁੱਧ ਵਾਲੇ ਜਾਨਵਰ ਦਾ ਤਾਂ ਹੀ ਪਤਾ ਲੱਗ ਜਾਂਦਾ।
ਕਿਹੜੇ ਪਿੰਡੋਂ ਆਇਆ ਬਈ?
ਸੌਂਦੇ ਹਾਲ ਤੋਂ।
ਇਹਨੂੰ ਤਾਂ ਮੈਂ ਜਾਣਦਾ, ਇਹ ਵੀ ਤੇਰੇ ਨਾਲ ਆ।
ਇਹ ਤਾਂ ਰਾਹ ਚੜਿਆ।
ਆ ਜਾ ਇੱਕ ਵਾਰੀ।
ਹਾਂ ਦੱਸ।
ਰਾਇ ਕਰ ਰਾਜੂ।
ਹਾਂ ਹਾਂ ਰਹਿ ਮੈਨੂੰ ਸਾਈ ਦੇ ਕੱਢ ਕੇ ਪੰਜ ਸੌ ਦਾ ਲੋਟ। ਬਾਬਾ ਗੱਲ ਉਹ ਕਰੀ ਵੇਚਣ ਲੈਣ ਵਾਲੀ, ਡੱਕਰਨ ਵਾਲੀ ਗੱਲ ਨਾ ਕਰੀ। ਤੇਰਾ ਤਾਂ ਨਾ ਆਪਾਂ ਭੱਜਾਂਗੇ ਨਾ ਦੀ, ਕੋਈ ਤੇਰੇ ਨਾਲ ਜਰਾਹੀ ਨਹੀਂ ਕਰਨਾ ਅਸੀਂ, ਨਾ ਕੋਈ ਲੜਾਈ ਕਰਨ ਵਾਲੇ। ਕਿਉਂ ਜੀ ਤੇਰਾ ਮਾਲ ਹੈ, ਵੇਚ ਨਾ ਵੇਚ, ਸਾਨੂੰ ਕੋਈ ਇਤਰਾਜ਼ ਨਹੀਂ।
ਕਰਦੇ ਪੋਲੀ ਕਰਦੇ ਤੂੰ, ਕੁਛ ਨਹੀਂ ਹੁੰਦਾ।
ਇਹਨੇ ਰੱਖਣੀ ਹੈ ਬੰਦੇ ਨੇ ਘਰੇ, ਡੱਬ ਵਾਲੀ ਤੋਂ ਆਇਆ ਮੇਰਾ ਮਿੱਤਰ।
ਅੱਛਾ ਜੀ।
ਦੱਸ
ਮੁੱਲ ਤਾਂ ਸੱਠ ਹਜ਼ਾਰ ਰੁਪਇਆ ਕਰਦੇ ਆ ਜੀ।
ਜੇ ਲੱਖ ਮੰਗ ਲੈ, ਫਿਰ ਐਵੇਂ ਕੱਚੀਆਂ ਗੱਲਾਂ ਨਾਲ ਥੋੜੀ ਵਿਕੂਗੀ। ਮੈਂ ਕਹੂੰਗਾ ਲੈ ਲੈ ਪੰਦਰਾਂ ਹਜ਼ਾਰ ਵੀਹ ਹਜ਼ਾਰ, ਉਹਨਾਂ ਦਾ ਫਾਇਦਾ ਕੋਈ ਹੈ?
ਚਾਹੇ ਦਸ ਰੁਪਏ ਲਾ, ਜੇ ਮੈਂ ਸੱਠ ਮੰਗ ਲਿਆ ਤੂੰ ਗਿਣਾ ਨਹੀਂ ਦਿੱਤਾ।
ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇੱਕੋ ਹੀ ਗੱਲ ਕਹਾਂ ਤੈਨੂੰ
ਹਾਂ
ਨਾ, ਮੈਂ ਕੱਚੀ ਗੱਲ ਕਹਾਂ, ਰੁਪਈਆ ਪੂਰਾ ਤੀਹ ਹਜ਼ਾਰ ਦਿੰਨੇ ਆ ਤੈਨੂੰ।
ਹੋਰ ਨਾ।
ਕਿਉਂ ਬਾਬਾ ਜੀ?
ਨਾ ਠੀਕ ਆ। ਸਹੀ ਹੈ। ਨਹੀਂ ਠੀਕ ਆ ਰਾਜੂ।
ਹਾਂ, ਤੀਹ ਹਜ਼ਾਰ ਰੁਪਈਆ ਦਿੰਨੇ ਆ ਤੈਨੂੰ,
ਨਹੀਂ ਜੀ ਨਹੀਂ,
ਫਿਰ ਸੱਠ ਦੀ ਵੀ ਨਹੀਂ ਹੈਗੀ। ਗਾਹਕ ਭਜਾਉਣ ਵਾਲੀ ਗੱਲ ਨਾ ਨਾ ਕਰਿਆ ਕਰੋ, ਐਡੀ ਲੁੱਟ ਵਾਲੀ ਗੱਲ ਨਹੀਂ ਹੈਗੀ।
ਮੁੱਲ ਵਧੀਆ ਲਾਇਆ।
ਹਿਸਾਬ ਨਾਲ ਡੰਗਰ ਵਿਕਦਾ ਕੋਈ ਵੀ ਹੈ।
ਚੀਜ਼ ਤਾਂ ਵਿਕੂਗੀ।
ਰਾਜੂ ਇਹ ਤੀਹ ਹਜ਼ਾਰ ਦੀ ਵੀ ਨਹੀਂ ਹੈਗੀ,
ਫਿਰ ਇਹ ਸੱਠ ਦੀ ਵੀ ਨਹੀਂ ਹੈਗੀ, ਫਿਰ ਸੱਠ ਮੰਗਿਆ ਕਾਹਤੋਂ ਵੀ ਨੇ?
ਸੱਠ ਦੀ ਅਸੀਂ ਵੀ ਨਹੀਂ ਕਹਿੰਦੇ ਵੀ ਸੱਠ ਦੀ ਹੈਗੀ ਇਹ। ਚੱਲ ਮੰਗ ਲੈ, ਫਿਰ ਕੀ ਹੋ ਗਿਆ?
ਫਿਰ ਤੀਹ ਤੂੰ ਕਾਹਤੋਂ ਲਾਇਆ ਵੀ?
ਮੈਂ ਤਾਂ ਹੋਰ ਲਾ ਦੇਣਾ ਹਜ਼ਾਰ।
ਹਜ਼ਾਰ ਮੈਨੂੰ ਘੱਟ ਦੇ ਦੇ।
ਉਹ ਮੇਰੇ ਫਿਰ ਤਾਂ ਜਾਣ ਵਾਲੀਆਂ ਗੱਲਾਂ ਲਾ ਦੇ ਭਾਈ ਝੋਲਾ, ਕੋਈ ਗੱਲ ਨੀ। ਫਿਰ ਕਹਿੰਦੇ ਨਾ ਸਾਡੀ ਬੱਕਰੀ ਨਹੀਂ ਵੇਚਦਾ ਤੂੰ, ਗਾਹਕ ਨਹੀਂ ਲੈ ਕੇ ਆਉਂਦਾ।
ਹੌਲੀ ਹੋ ਗਈ ਬੱਕਰੀ, ਹੌਲੀ ਹੋ ਗਈ। ਅੱਧੇ ਘੰਟੇ ਬਾਅਦ ਆ ਕੇ ਹੀ ਬੱਕਰੀ ਫੇਰ ਦੇਖ ਲਈ।
ਹੁਣ ਤਾਂ ਦੇਖ ਲਾ ਕਿੱਥੇ ਖੋ ਗਿਆ।
ਜੋ ਵੀ ਨਾ ਮਿਲੀ ਤਣੀ ਤੇ ਕਹਿ ਦੀ।
ਚੱਲੀਏ ਬਈ ਫਿਰ, ਕੀ ਕਰੀਏ ਹੁਣ,
ਹੋਰ ਦੇਖ ਲਾ ਮਾੜਾ ਮੋਟਾ ਪਾ ਕੇ।
ਰਹਿ ਕਰ ਲਈਏ।
ਰਾਇ ਕਰ ਲਾ।
ਨਹੀਂ ਜ਼ਮੀਨ ਆ ਦੀ ਆ ਫੜ ਡਾਂਗ ਤਾਂ ਬਾਬੇ ਨੂੰ ਫੜਾ ਦੇ, ਕਿਤੇ ਊਈਂ ਨਾ ਮਾਰੀ ਮੇਰੇ ਗੁੱਸੇ ਚ ਆ ਕੇ।
ਫੜੀਆਂ।
ਨਾ ਨਾ ਗੁੱਸੇ ਚ ਨਹੀਂ ਮਾਰਦੇ,
ਉਹ ਬਹੁਤ ਮਾਰਨ ਲੱਗੇ ਬਾਬਾ ਸਾਨੂੰ।
ਨਹੀਂ ਮਾਰਦੇ ਰਾਜੂ ਯਾਰ।
ਲਓ ਜੀ, ਮੈਂ ਇੱਧਰ ਹੋ ਜਾਂਦਾ।
ਇੱਥੇ ਠੀਕ ਆ ਬਾ।
ਲਓ ਜੀ।
ਕਿੱਧਰ ਗਿਆ ਲਾਣੇਦਾਰ? ਆ ਖੜਾ। ਹੱਲੇ ਸਾਰੀਆਂ ਗੱਲਾਂ ਛੱਡ, ਬੱਕਰੀ ਤੇਰੀ ਬਸ ਮੈਂ ਵੇਚਤੀ ਨਾ ਟਪਾਰ ਮਾਰਾਂ ਪੈਂਤੀ ਹਜ਼ਾਰ ਦੀ।
ਹਾਂ ਜੀ ਬੋਲੋ। ਨਹੀਂ ਜੀ, ਬੱਕਰੀ ਪੰਜਾਹ ਹਜ਼ਾਰ ਦੀ ਦੇਵਾਂਗੇ ਜੀ।
ਉਹਨੂੰ ਮੈਂ ਪੈਣ ਕਹਿ ਕੇ ਆਇਆ ਹੁਣ
ਟਪਾਰ ਆਪਾਂ ਵੀ ਨਹੀਂ ਮਾਰਦੇ ਜੀ, ਦੇਣ ਵਾਲੀ ਗੱਲ ਕਰਦੇ, ਲੈਣ ਵਾਲੀ ਗੱਲ ਕਰਦੇ ਹਾਂ।
ਨਾ, ਫਿਰ ਇੱਥੇ ਨਹੀਂ ਵਿਕਣੀ ਵੀਰੇ, ਫੇਰ ਕੋਈ ਫਾਇਦਾ ਨਹੀਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ,
ਫੇਰ ਹੁਣ ਤੂੰ ਜਿਹਨੂੰ ਮਰਜ਼ੀ ਦੇ।
ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ, ਥੱਲਿਓਂ ਲੈ ਲੈਣਾ ਕੋਈ ਬੱਕਰੀ ਚੰਗੀ।
ਕੋਈ ਨਹੀਂ।
ਬਸ ਬਈ
ਬਾਬੇ ਲੋਟ ਲੋਟ ਆ, ਇੰਨਾ ਵੀ ਨਹੀਂ ਧੱਕਾ ਚੱਲਦਾ, ਜਿਆਦੇ ਕਰ, ਜਿਆਦੇ ਧੱਕਾ ਕਰ, ਹਿਸਾਬ
ਧੱਕਾ ਚਲਾਉਂਦਾ ਨਾ ਬਾਬਾ, ਧੱਕਾ ਚਲਾਉਂਦਾ ਨਾ,
ਕੌਣ ਧੱਕਾ ਕਰਦਾ?
ਨਾਲ ਕਰ ਗੱਲ ਤੂੰ ਕਰਦਾ, ਮਾੜੇ ਹਿਸਾਬ ਨਾਲ ਚੱਲਣਾ ਸੀ।
ਕੌਣ ਧੱਕਾ ਕਰਦਾ? ਜਿੱਦਣ ਉਦਣ ਪਾਉਂਦਾ ਸੀ ਦੋ ਦੋ ਹਜ਼ਾਰ ਇੱਕੋ ਜੋਟੇ ਚ ਉਦੋਂ
ਫਿਰ ਪਾਈਆ, ਫਿਰ ਉਹ ਪਾਈਆ, ਫਿਰ ਉਹ ਚੱਲ
ਹੈਂ ਫੇਰ
ਚਲ ਹਜ਼ਾਰ ਪੰਜ ਸੌ ਪਿੱਛੇ ਕਾਹਨੂੰ ਛੱਡਦਾ, ਬੱਕਰੀ ਵਧੀਆ
ਹਿਸਾਬ ਨਾਲ ਚੱਲ। ਹਜ਼ਾਰ ਪੰਜ ਸੌ ਬੰਦਾ ਪਿੱਛੇ
ਨਹੀਂ ਨਹੀਂ,
ਰਾਜੂ।
ਸਾਡਾ,
ਹਜ਼ਾਰ ਪੰਜ ਸੌ ਦੀ ਨਹੀਂ ਗੱਲ। ਉਦੋਂ ਹੁਣ ਤੂੰ ਇੱਥੇ ਮਾਰਦਾ ਨਨਕਾਰੀਆਂ, ਜਦੋਂ ਉਹਦਾ ਦੋ ਦੋ ਹਜ਼ਾਰ ਰੁਪਇਆ ਇਕੱਠਾ ਪਾਉਂਦਾ ਸੀ।
ਫਿਰ ਲੈ ਲਈ ਆਪਾਂ ਨੇ।
ਫਿਰ ਤੂੰ ਨਾ ਲੈਂਦਾ ਯਾਰ।
ਲੈ ਲਈ, ਲੈ ਲਈ ਯਾਰ, ਮੈਂ ਫਿਰ ਆਪਦੀ ਪੁੱਗ ਦੀ ਵੇਚੂਗਾ ਯਾਰ, ਇਹਦੇ ਚ ਕਾਹਦਾ, ਇਹਨੂੰ ਕੀ ਲੋੜ ਹੈ ਵਿੱਚ ਨਨਕਾਰੇ ਮਾਰਨ ਦੀ ਯਾਰ?
ਫਿਰ ਆਪਾਂ ਇੰਨੇ ਬੰਦੇ ਚ ਲੈਤੀ ਆ, ਜੇ ਦੋ ਦੋ ਹਜ਼ਾਰ ਪਾ ਲਈ ਉਹ ਮਾਰਾਂਗੇ ਯਾਰ ਅਸੀਂ, ਆ ਧੱਕਾ ਹੋਇਆ, ਅਸੀਂ ਬੋਲਾਂਗੇ ਵਿੱਚ ਕਿਉਂ ਵੀ?
ਯਾਰ ਐਵੇਂ ਕੀ ਧੱਕਾ ਹੋਇਆ ਯਾਰ? ਮੈਂ ਘਾਟਾ ਖਾ ਕੇ ਮੈਂ ਬੱਕਰੀ ਦੇ ਦਾਂ ਯਾਰ, ਤੇ ਘਾਟਾ ਹੀ ਆ ਜੇ।
ਫਿਰ ਤੈਨੂੰ ਘਾਟੇ ਨਾਲ ਕਹਿਣਾ ਸੀ ਦੇ ਦੇ।
ਹੋਰ ਤੂੰ ਹੁਣ ਕੀ ਨਨਕਾਰੇ ਮਾਰਨ ਵਾਲੇ ਵਿੱਚ?
ਉਹ ਬਾਬੇ ਮੈਂ ਤੈਨੂੰ ਹਿਸਾਬ ਨਾਲ ਦੇ।
ਤੂੰ ਤੇਰੀ ਆਦਤ ਨਹੀਂ ਗਈ ਸਾਲੀ ਉਹੀ ਮਾਰਨ ਦੀ।
ਅੱਛਾ ਚੱਲ ਕਰ ਕਰ ਰਾਜੂ ਕਰ ਤੂੰ ਯਾਰ।
ਕੀ ਕਰਾਂ ਹੁਣ, ਮੈਂ ਤਾਂ ਸਿਰੇ ਲਾਤੀ ਸੱਟ। ਹੋਰ ਪਾ ਲੈ ਹਜ਼ਾਰ,
ਦੱਸੋ ਜੀ।
ਨਹੀਂ ਜੀ,
ਛੀ ਤੇ ਤੀਹ ਦੀ ਦੇ ਦੇ।
ਦੇਖ ਲੈ।
ਨਹੀਂ ਜੀ ਨਹੀਂ, ਕੋਈ ਨਹੀਂ।
ਲੈ ਫੜ,
ਨਹੀਂ ਬਈ।
ਲੈ ਫੜ ਤਾਂ ਲੈ।
ਹਾਂ।
ਤੀਹ ਦੇ ਸੱਤ ਦੀ ਦੇ ਦੇ।
ਨਹੀਂ ਦੇਣੀ।
ਮੈਂ ਤਾਂ ਉਹ ਵੀ ਨਹੀਂ ਪੁੱਛਿਆ ਫਿਰ।
ਲੈ ਫੜ।
ਨਹੀਂ, ਪੋਪੀ ਨੇ ਗੱਲ ਜਾਇਜ਼ ਕਰੀ ਹੈ।
ਨਹੀਂ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਪੋਪੀ ਨੇ ਗੱਲ ਨਹੀਂ ਮਾੜੀ ਕਰੀ।
ਇੱਕ ਗੱਲ ਕਹਿ ਦਾਂ, ਤੁਸੀਂ ਹਜ਼ਾਰ ਦੋ ਦੋ ਹਜ਼ਾਰ ਪਾਉਂਦੇ, ਪੰਤਾਲੀ ਹਜ਼ਾਰ ਦੀ ਬੱਕਰੀ ਦਾ ਕੰਨ ਫੜ ਲੈ ਜੀ ਕਰਦਾ ਲੈ ਫੜ।
ਮੈਂ ਇੱਕ ਗੱਲ ਕਹਿ ਭੱਜਦਾ ਮੈਂ ਵੀ ਨਹੀਂ, ਚਾਹੇ ਅਗਲਾ ਛੱਡ ਜੇ।
ਹਾਂ। ਹਾਂ ਹਾਂ।
ਇਹ ਰਾਜੂ ਹੋਰਾਂ ਦੀ ਜ਼ਬਾਨ ਹੈ। ਉਹ ਨਹੀਂ ਲਊ ਨਾ ਬੱਕਰੀ ਮੇਰੇ ਘਰੇ ਲਾਜੀ ਜਾਂਦਾ, ਗੱਡੀ ਦਾ ਲੈ ਜੀ ਕਿਰਾਇਆ।
ਹੂੰ।
ਤੈਨੂੰ ਰੁਪਈਏ ਕੱਲ ਨੂੰ ਕਾਲੇ ਕੀ ਮੇਲੇ ਤੇ ਮੈਂ ਘਰੋਂ ਲਿਆ ਕੇ ਦੇ ਦੂੰਗਾ।
ਪੈਸੇ ਕਿਤੇ ਨਹੀਂ ਜਾਂਦੇ ਯਾਰ।
ਐਡਾ ਵੀ ਨੰਗ ਨਹੀਂ।
ਪੈਸੇ ਕਿਤੇ ਨਹੀਂ ਜਾਂਦੇ, ਅੱਗੇ ਕਿਹੜਾ ਤੈਨੂੰ ਕਦੇ ਮਾਲ ਨਹੀਂ ਦਿੱਤਾ।
ਹਾਂ, ਮੇਰੇ ਫਿਰਦੀ ਨੂੰ ਮੈਂ ਪੱਠਾ ਪਾਲ ਕੇ ਗਾਹਾਂ ਵਾਲੇ ਸੂਏ ਬੱਕਰੀ ਵੇਚ ਲੂੰ।
ਤੀਹ ਇੱਕ ਲੱਖ ਤੀਹ ਦੀਆਂ ਦੋ ਲੈ ਗਿਆ ਸੀ ਜਿੱਤੇ ਆ।
ਮੈਂ ਤਾਂ ਲੈ ਗਿਆ ਤੇ ਉਹ ਫਿਰਦੀ ਐ, ਇੱਕ ਗਾਂ ਮੈਂ ਵੇਚਤੀ, ਇੱਕ ਮੇਰੇ ਘਰੇ ਫਿਰਦੀ ਐ, ਐਡੀ ਐ, ਫਿਰ ਪੈ ਗਈ ਵੀ ਸਾਲੀ ਸੰਤਾਲੀ ਇੰਚ ਦੀ ਐ।
ਹਾਂ ਹਾਂ।
ਮੈਂ ਕਿਹੜਾ ਵੇਚਣੀ ਐ ਉਹ?
ਚੱਲ ਹੁਣ ਨਿਬੇੜੋ ਯਾਰ ਇਹਦਾ ਵੀ ਕਿਤੇ ਸੌਦਾ ਨਹੀਂ ਖੜਕਾ ਪਰਾਂ ਖੜਾ ਹੋ ਯਾਰ।
ਮੈਨੂੰ ਤਾਂ ਕੱਲੀ ਦਾ ਵੀ ਲੱਖ ਦਿੰਦੇ ਤੇ ਮੈਂ ਤਾਂ ਵੇਚਦਾ ਨਹੀਂ।
ਅੱਜ ਵੀ ਗਾਹਕ ਖੜਾ ਉਹਦਾ, ਮੈਂ ਤੂੰ ਵੇਚ।
ਨਾ, ਮੈਂ ਨਹੀਂ ਵੇਚਦਾ। ਹੁਣ ਇੰਨਾ ਵੀ ਨਾ ਧੱਕਾ ਚੱਲਦਾ। ਕਿਹੜੀ? ਹਾਂ, ਖੜੀ ਐ ਮੇਰੇ ਘਰੇ ਬੱਕਰੀ ਆਤੀ।
ਇੱਕ ਆ ਸੀ, ਇੱਕ ਆ।
ਇਹ ਤਾਂ ਮੈਂ ਅੰਮ੍ਰਿਤਸਰ ਕਨੀ ਦੇਤੀ ਸੀ, ਭੇਜਤੀ ਸੀ। ਇਹ ਕੱਲੀ ਉਹ ਲੱਖ ਦੀ ਭੇਜਤੀ ਮੈਂ।
ਚੱਲ ਹੁਣ ਅੰਮ੍ਰਿਤਸਰ ਕਣੀ ਇੱਧਰ ਭੇਜ ਬਾਬੇ ਦੇ ਵਿਚਾਰੇ ਨੂੰ ਬੱਕਰੀ ਯਾਰ।
ਇਹ ਤੀਹ ਚ ਰੱਖੀ ਐ, ਇਹ ਤੀਹ ਚ ਕਰਕੇ ਰੱਖੀ ਐ ਜਿਹੜੀ ਚੰਗੀ ਤੀ।
ਫਿਰ ਆਪਾਂ ਕਹਿ ਹੁਣ ਯਾਰ,
ਮੈਂ
ਇਹਦੀ ਕਾਦਰ ਕਰਿਆ ਕਰੋ ਇਹਦੀ ਯਾਰ,
ਹੁਣ ਮੜਿੱਕਣ ਵਾਲਾ
ਕਾਦਰ ਨਹੀਂ ਇਹ ਕਰਦਾ
ਕੋਈ ਗੱਲ ਨਹੀਂ,
ਕੰਮ ਨਹੀਂ ਕੀਤਾ
ਯਾਰ।
ਕਾਦਰ ਨਹੀਂ ਕਰਦਾ ਹੈਗਾ। ਤੂੰ ਤਾਂ ਲੜਨ ਲੱਗ ਜਾਣਾ ਸਾਡੇ ਨਾਲ ਯਾਰ।
ਯਾਰ, ਕਮਾਲ ਦੀ ਗੱਲ ਆ। ਸੱਠ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੈਨੂੰ ਭੰਨ ਕੇ ਦੱਸਤੀ ਗੱਲ ਯਾਰ।
ਬਾਈ ਗੱਲ ਸੁਣ, ਤੁਸੀਂ ਬਾਪ ਪੁੱਤ ਆਏ ਹੋ, ਹੁਣ ਤੁਹਾਡੇ ਬੱਕਰੀ ਪਸੰਦ ਹੈ?
ਠੀਕ ਆ ਬੱਕਰੀ
ਨਹੀਂ ਠੀਕ ਨਹੀਂ ਵੀਰੇ, ਪਿੱਛੋਂ ਮੈਨੂੰ ਬਹੁਤ ਕੁਝ ਕਹਿੰਦੇ ਨੇ।
ਵੀਰੇ ਯਾਦ ਕਰੇਗਾ ਵੀ ਬੱਕਰੀ ਦਵਾਈ ਤੀ ਯਾਰ।
ਪਸੰਦ ਆ ਬੱਕਰੀ।
ਠੀਕ ਹੈ ਗੱਲ ਰਾਜੂ?
ਨਾ ਮੈਂ ਮਾੜਾ ਤਾਂ ਮਨੋਂ ਕਰਦਾ ਨਹੀਂ ਲੋਕ, ਪਰ ਬਹੁਤ ਗੰਦ ਬੋਲਦੇ ਨੇ।
ਉਹ ਬੋਲੀ ਜਾਣ ਦੇ, ਕੁਛ ਨਹੀਂ, ਕੁਛ ਨਹੀਂ ਕਰ ਸਕਦਾ ਕੋਈ ਯਾਰ।
ਬੋਲੀ ਜਾਣ, ਮੇਰਾ ਕੀ ਕਰਨਗੇ ਗਰੀਬ ਦਾ?
ਯਾਰ ਇੱਥੇ ਗੁਰੂ ਨਾਨਕ ਵਰਗਿਆਂ ਦੇ ਲੋਕਾਂ ਨੇ ਪੱਥਰ ਮਾਰੇ ਨੇ, ਤੂੰ ਚੀਜ਼ ਕੀ ਆ?
ਹਾਂ, ਮੈਂ ਤਾਂ ਚੀਜ਼ ਵੀ ਕੀ ਆ।
ਹੈਂ, ਤੂੰ ਕਿਹੜੇ ਖੇਤ ਦੀ ਮੂਲੀ ਆ?
ਹੁਣ ਲੈ ਕੇ ਦਵਾਂ ਬੱਕਰੀ? ਉਰਾ ਕਰ ਬਾਬਿਆ ਗੱਲ। ਹੁਣ ਮੈਂ ਮਾੜੀ ਮੋਟੀ ਉੱਕੀ ਦੁੱਕੀ ਨਹੀਂ ਕਰਦਾ।
ਹਾਂ ਬੋਲ।
ਬੱਕਰੀ ਤੇਰੀ ਦੇਤੀ ਦੋ ਘੱਟ ਚਾਲੀ ਹਜ਼ਾਰ ਦੀ ਦੇ ਦੇ।
ਨਹੀਂ, ਬਸ ਦੇਣ ਵਾਲੀ ਗੱਲ ਦੱਸ ਦੇ ਹੁਣ ਤੈਨੂੰ ਮੈਂ ਸਿਰੇ।
ਉਹ ਕਰ ਲੋ ਯਾਰ ਨੇੜੇ
ਨਹੀਂ, ਹੁਣ ਤੈਨੂੰ ਮੈਂ ਦੋ
ਉਹ ਵੀ ਨਹੀਂ ਮਰਵਾਉਣਾ ਮੈਂ, ਰੱਬ ਵਰਗਾ ਬੰਦਾ ਹੈ, ਉਹਨੂੰ ਪੰਤਾਲੀ ਚ ਪੈ ਜੂ।
ਨਹੀਂ ਫਿਰ ਆਪ ਨਹੀਂ, ਫਿਰ ਉਹ ਚੀਜ਼ ਵੀ ਤਾਂ ਦੇਖ, ਪੈਸੇ ਕਾਹਦੇ ਤੇ ਲਾ ਰਿਹਾ ਤੂੰ? ਐ ਵੀ ਤਾਂ ਦੇਖ, ਮੇਰੇ ਤੇ ਤਾਂ ਨਹੀਂ ਲਾ ਰਿਹਾ ਪੈਸੇ ਫੇਰ।
ਬਸ ਗੁਆਰੂਆ ਠੀਕ ਹੈ।
ਹਾਂ, ਉਹ
ਓਏ
ਹਾਂ ਮੀ ਯਾਰ ਨਹੀਂ, ਐਡਾ ਨਹੀਂ ਮੈਂ ਮਰਵਾਉਂਦਾ ਨਹੀਂ ਕਿਸੇ ਨੂੰ।
ਨਹੀਂ ਜੇ ਹੁੰਦੀ ਦੇਣ ਦਾ।
ਮੈਂ ਮਾਂ ਚਲਾਉਂਦੀ ਸਾਡੀ ਦਲਾਲੀ, ਬੰਦਾ ਨਹੀਂ ਮਰਵਾਉਣਾ।
ਹਾਂ, ਚੀਜ਼ ਵੀ ਤਾਂ ਦੇਖ। ਕੋਈ ਗੱਲ ਨਹੀਂ, ਨਾ ਮਰਵਾ।
ਜਦ ਦਲਾਲੀ ਦਾ ਲੈਣੀ ਹੈ ਕਹਿ ਕੇ ਗਲਤ ਗੱਲਾਂ ਨਹੀਂ ਕਰਦੇ ਅਸੀਂ ਲੋਕ।
ਕਾਲੀ ਬੱਕਰੀ ਹੈ।
ਹਾਂ ਜੀ, ਹੁਣ ਵੇਚੀ ਜਾਵਦੀ।
ਵਿਕ ਜੂਗੀ ਇਹ, ਵਿਕ ਨੂੰ ਕੀ ਆ।
ਹਾਂ ਹਾਂ ਦੱਸ,
ਉਰੇ ਆ ਵੀਰੇ, ਇੱਧਰ ਉਰੇ ਆ ਤੂੰ, ਇੱਧਰ ਆ,
ਹਾਂ ਦੱਸ ਦੱਸ ਸਾਨੂੰ ਦੋਵਾਂ ਨੂੰ ਦੱਸ।
ਉਰੇ ਆ ਜਾ ਰਾਜੂ, ਉਰੇ ਆ ਜਾ, ਆਪਣੇ ਦੋਵਾਂ ਨੂੰ ਉਰੇ ਆ ਜਾ।
ਓਏ ਐ ਨਹੀਂ, ਮੈਂ ਮੈਂ ਗਲਤ ਨਹੀਂ, ਮੈਂ ਰੋਜ਼ ਦਾ ਗਾਹਕ ਬਣਾਉਣਾ ਉਹਦਾ। ਪੈਸੇ ਸਹੀ ਲਾਵਾਂਗੇ ਅਸੀਂ, ਗਲਤ ਗੱਲਾਂ ਕਰਦੀ ਨਹੀਂ।
ਮਰਵਾਉਂਦੇ ਨਹੀਂ ਅਸੀਂ ਤੈਨੂੰ, ਨਾ ਮਰਵਾਈਏ, ਬੱਕਰੀ ਚੰਗੀ ਹੈ, ਯਾਦ ਕਰੇਗਾ ਲੋਕਾਂ ਵਾਂਗੂ ਏਖੜ ਫੇਖੜ ਨਹੀਂ ਹੈਗੀ ਬੱਕਰੀ ਪੂਰਾ ਵੀ ਰਾਜੂ।
ਨਹੀਂ ਛੱਡਦੀ ਵੀਰੇ, ਇਹ ਚੜਦੀ ਨਹੀਂ।
ਤੇਰੀ ਜ਼ਿੰਮੇ ਮੇਰੀ ਜ਼ਿੰਮੇਵਾਰੀ ਹੈ, ਲੰਬਰ ਲੈ ਜਾ ਮੈਂ ਰਾਜੂ ਜੇ ਬੱਕਰੀ ਝੱਕਾ ਥਾ
ਥਣ ਚੱਡੇ ਦੀ ਸਾਫ ਹੈ। ਮੇਮਨੀਆਂ ਬਣ ਜਾਣਗੀਆਂ ਨਾ ਹਾੜੀ ਚ ਤਿਆਰ, ਪੱਠਾਂ ਦੋ ਬਰੋਬਰ ਦੀਆਂ।
ਹਜ਼ਾਰ ਹੋਰ ਪਾ ਕੇ ਦੇ ਲੈ, ਦੰਦਾਂ ਦੰਦਾਂ ਨਹੀਂ ਫਿਰ ਆਪਾਂ ਲੰਘ ਜਾਂਗੇ ਭੈਣ ਦੀ ਲੈ ਲੈਣਾ ਬਸ।
ਹਾਂ ਪਤਾ ਨਾ ਬਾਈ ਬਾਬੇ ਵੀਰੇ ਖੜ ਜਾ, ਮਰ ਜਾ ਜੀ, ਸੌਦਾ ਕਰ ਰਹੇ ਛੋਟੇ ਵੀਰ, ਦੋ ਮਿੰਟ ਖੜ ਜਾ, ਫੇਰ ਤੂੰ ਲੈ ਲਈ।
ਬਸ ਹੁਣ ਬਾਹਲੀਆਂ ਗੱਲਾਂ ਕਰਨੀਆਂ ਗੱਲ ਗੱਲ ਕਰ ਹਾਂ ਠੀਕ ਆ
ਲੈ ਬਾਬਿਆ, ਉਹ ਵੀ ਮੈਂ ਇਹਦੀ ਗੱਲ ਕਰਕੇ ਮੁੜਿਆ।
ਹਾਂ, ਨਹੀਂ ਹੁੰਦੀ ਜੀ
ਇੱਕ ਘੱਟ ਚਾਲੀ ਹਜ਼ਾਰ ਦੀ ਬੱਕਰੀ ਹੋ ਗਈ ਜਾਂ ਪੂਰੀ
ਬਸ
ਚੁਤਾਲੀ ਹਜ਼ਾਰ ਦੀ।
ਵਾਹ ਕਰ ਲੈ, ਭੱਜਣ ਮੈਂ ਵੀ ਦਿੰਦਾ।
ਢਿੱਡ ਪੂਰੀ ਚਾਲੀ ਦੀ ਹੋ ਗਈ, ਲਿਖਿਆਈ ਤੈਂ ਕਰਾਉਣੀ ਐ।
ਮਾਰੀ ਨਾ ਤੂੰ। ਜਾ ਲੈ।
ਭੱਜ ਕਿੱਧਰ ਭੱਜੇਗਾ?
ਚੱਲ।
ਹਰ ਇੱਕ ਗੱਲ ਆ ਬਾਈ, ਆ ਸੁਣਦੀ ਆ ਵੀਡੀਓ, ਆ ਸੁਣਦੀ ਆ ਪਬਲਿਕ ਰੱਬ ਵਰਗੀ। ਇਹ ਪਬਲਿਕ ਰੱਬੇ ਹੁੰਦੀ ਐ, ਹੋਰ ਰੱਬ ਕਿਤੇ ਨਹੀਂ ਹੈਗਾ, ਇਹੀ ਰੱਬ ਐ। ਲਿਖ ਲਈ, ਤੈਨੂੰ ਮਹਿੰਗੀ ਆ ਤਾਂ ਤਾਂ ਬੱਕਰੀ ਛੱਡ ਦੀ, ਸਾਈ ਪੁੱਠੀ ਮੜਾ ਦੇਣਾ।
ਨਾ ਨਾ ਕੋਈ ਨਾ ਨਾ ਨਾ
ਨਹੀਂ ਲਿਜਾ ਕੇ ਨਾ ਗਾਣੇ ਗੀਤ ਗਾਈ ਵੀ ਇਹ ਮਹਿੰਗੀ ਐ ਮੈਂ ਸਸਤੀ ਐ।
ਉਹ ਮੈਂ ਕੀ ਕਿਹੜਾ ਕਹਿ ਦੂੰ ਯਾਰ ਇਹਨੂੰ?
ਉਹ ਬਾਈ ਓਏ, ਰਿਲਾਇੰਸ ਦਾ ਪੈਟਰੋਲ ਪੰਪ ਆ, ਕੋਲੂ ਐ ਗੰਨੇ ਵਾਲਾ।
ਹੈਂ
ਉਹ ਘਲਾੜ ਚ ਗੰਨਾ ਪਾਈ ਜਾਏਗਾ ਤੇ ਚੋਈ ਜਾਏਗਾ।
ਨਹੀਂ ਨਹੀਂ, ਠੀਕ ਆ ਬੱਕਰੀ। ਰਾਜੂ ਬੱਕਰੀ ਖੜ ਖੜ ਦੇਖ ਰਹੇ ਜਿੱਦਾਂ ਬੱਕਰੀ ਲੈਤੀ ਦੀ ਮੈਂ ਦੋ ਦੋ ਹਜ਼ਾਰ ਰੁਪਇਆ ਇਕੱਠਾ ਪਾਈ ਗਿਆ ਉੱਥੇ।
ਹਾਂ,
ਮਾਂ ਲੈਣੀ ਉਹ ਲੈਣੀ ਆ, ਬੱਕਰੀ ਛੱਡਣੀ ਨਹੀਂ।
ਭਾਈ ਹੁਣ ਲੈ ਲਈ ਤੈਂ ਤਾਰ ਰੁਪਈਏ ਅਗਲੇ ਦੇ।
ਹਾਂ।
ਬਾਬਾ ਤੇਰੀ ਸਸਤੀ ਤਾਂ ਨਹੀਂ ਖੁਸ਼ ਐ?
ਨਹੀਂ ਨਹੀਂ, ਠੀਕ ਆ ਯਾਰ, ਮਾਲ ਮੁੱਲ ਵਿਕਿਆ ਠੀਕ ਆ, ਆਪਾਂ ਨਾ ਸਸਤੀ ਕਹੀਏ ਨਾ ਮਹਿੰਗੀ,
ਬਸ ਠੀਕ ਐ, ਲੈ ਰੁਪਈਏ ਦੇ ਭਾਈ।
ਆ ਤਾਰਾ ਮਾਰ ਦੇ ਇਹਨਾਂ ਨੂੰ,
ਵਿਕਣਾ ਦਾ ਮਾਲ ਮੁੱਲ ਹੀ ਆ।
ਤਾਰਾਂ ਮੈਂ ਮਾਰਦਾ ਨਾ, ਤਾਰਾਂ ਮਾਰਦਾ ਨਾ ਮੈਂ। ਆ ਬੱਕਰੀ ਪਰਾਂ ਕਰ ਬਚਾ ਲਓ ਯਾਰ, ਪਰਾਂ ਵੀਡੀਓ ਨਹੀਂ
ਮਾਰ ਤਾਰਾ
ਉਹ ਪੱਠਾ ਲਈ ਪੁੱਤ ਫੜ ਕੇ ਬਣੀ ਆ।
ਬਣਦੀ। ਇੱਧਰ ਖਿੱਚ ਲੈ ਇਹਨੂੰ, ਇੱਧਰ ਖਿੱਚ ਲੈ ਗੁਆਰੂਆ।
ਉਹ ਲੈ
ਓ ਜਾ ਰੇ ਕਾਈ, ਇੱਧਰ ਮਰ ਜਾ।
ਕਰਦਾ ਉਹ ਬੱਚੇ ਲਿਆ ਦੇ ਬੱਚੇ
ਲਿਆਰਾਂ ਨੂੰ ਕਰਦੇ।
ਓ ਲੈ ਭਾਈ ਓਏ, ਇਹਦੇ ਤਾਂ ਨਹੀਂ, ਇਹਦਾ ਕਿੱਥੇ ਐ?
ਇਸੇ ਦਾ ਹੀ ਆ, ਇਸੇ ਦੀਆਂ ਦੋਨੇ।
ਇਸੇ ਦਾ ਇਸੇ ਦਾ
ਲੈ ਭਾਈ ਓਏ, ਪੌਂਡੇ ਜਾਂ ਚੂੰਦੀ ਐ। ਲੈ
ਬਸ ਜਿਆਦੇ ਮੈਂ ਚੋ ਮੈਂ ਮੈਂ ਤੁੰਗਲਣਗੇ ਸਾਰੇ ਖਿੱਚਤਾ
ਚੱਕ, ਪਾਸ ਕਰਤੀ ਤੇਰੀ।
ਲਾ ਝੋਲਾ
ਮੇਮਣੇ ਕਿੱਥੇ ਮੂੰਹ ਨਹੀਂ ਪਾਉਂਦੇ ਮੇਮਣੇ।
ਓਏ ਅੱਧਾ ਅੱਧਾ ਕਾਇ ਖੜਾ ਨਾ ਭੰਨ, ਬੁਖਾਰ ਹੋ ਜੂ ਬੱਕਰੀ ਨੂੰ ਅੱਧਾ।
ਉਹ ਬਈ ਫੇਰ ਇਹ ਖੜਾ ਹੈ ਹੀ ਨਹੀਂ ਸੀ ਯਾਰ, ਇਹ ਖੜਾ
ਲੈ ਕੇ ਲਾ ਕੇ ਨਹੀਂ ਦਿੱਤਾ
ਸਵੇਰੇ ਦਾ ਤਾਂ ਲਾਉਣੀ ਉਹ,
ਕਮਾਲ ਦੀ ਗੱਲ ਆ। ਨਹੀਂ
ਜਮੇ ਨਹੀਂ ਲਾ ਕੇ ਲੈ ਕੇ
ਮੈਂ ਇਸ ਨੂੰ ਵੀ ਲਾਉਂਦਾ ਅਗਲਾ ਯਾਰ।
ਲੱਗਿਆ ਯਾਰ। ਯਾਰ ਕਮਾਲ ਦੀ ਗੱਲ ਆ, ਤੂੰ ਅੱਧੇ ਘੰਟੇ ਬਾਅਦ।
ਨਹੀਂ ਲਾਉਂਦੇ ਯਾਰ ਰਾਜੂ,
ਲੈ ਮੈਨੂੰ ਫੁੱਦੂ ਕਿਉਂ ਬਣਾਉਣਾ ਯਾਰ?
ਓ ਯਾਰ ਫੇਰ ਕਹਿਣਾ, ਮੈਂ ਕਹਿ
ਤੈਨੂੰ ਜਮਾ ਨਹੀਂ ਬਣਾਉਂਦੇ ਇਹਨਾਂ ਨੂੰ ਹੈ।
ਓ ਲੈ ਯਾਰ
ਰਿਹਾ ਅੱਧੇ ਘੰਟੇ ਬਾਅਦ ਬੱਕਰੀ ਵੇਖ ਲਈ ਯਾਰ।
ਓਏ ਇਹਨਾਂ ਨੂੰ ਹੈਗਾ, ਮੰਨ ਲਿਆ ਕਰ ਤੂੰ ਗੱਲ ਨੂੰ।
ਬਾਈ, ਅੱਖਰ ਤਾਂ ਕਿਹੜਾ ਬਣਾ ਕੇ ਲਿਆਊ ਅਗਲਾ ਯਾਰ,
ਨਹੀਂ ਅਸੀਂ ਲੈ
ਯਾਰ ਇਹਨੂੰ ਨਹੀਂ
ਮੰਡੀ ਚ ਆਪਾਂ ਲੈ ਜਾਂਦੇ ਆ ਯਾਰ।
ਮੇਰੇ ਬੱਕਰੀ ਨੇ ਐਖੜ ਬਣਾ ਕੇ ਲਿਆਏ।
ਬਣਾਇਆ ਕਿ ਤੂੰ ਖੜ ਜਾ।
ਉਹ ਤੂੰ ਨਾ ਵਿਚਾਲੇ ਬੋਲਿਆ ਕਰ ਯਾਰ।
ਉਹ ਮੈਂ ਬੋਲੂ ਯਾਰ, ਮੈਂ ਨਾਲ ਆਇਆ।
ਕਿਉਂ ਯਾਰ ਤੂੰ
ਆਹ ਬੱਕਰੀ ਵੇਚਦੇ ਤਾਂ ਨਹੀਂ ਆਪਾਂ, ਸੌਦਾ ਤਾਂ ਨਹੀਂ ਕਰ ਰਹੇ ਕੋਈ?
ਹਜੇ ਤਾਂ ਲਈ ਆ ਤਾਂ ਉੱਤੇ ਦੋ ਘੜ ਚਾਲੀ ਦੀ ਲਈ ਆ, ਉਹ ਬਾਬੇ ਪੈਲ ਵਾਲੇ ਤੋਂ।
ਨਹੀਂ ਨਹੀਂ, ਸੌਦਾ ਤਾਂ ਨਹੀਂ ਕਰ ਰਹੇ ਕੋਈ, ਖੜ ਜਾ, ਸੌਦਾ ਤਾਂ ਨਹੀਂ ਕੋਈ ਕਰ ਰਹੇ। ਦੇਖ ਇਹਨੂੰ ਏਖੜਾ ਕੀ ਆ
ਹਾਂ ਬਾਬੇ ਪੈਲ ਵਾਲੇ ਤੋਂ ਥੱਲੇ ਲਈ ਆ ਪਿਛਲੀ ਮੰਡੀ ਇਹਨੇ ਬੰਦੇ ਨੇ।
ਪਹਿਲਾਂ ਮੈਨੂੰ ਇਹ ਦੱਸ, ਏਖੜ ਹੈਗਾ ਕਿ ਨਹੀਂ? ਹੱਥ ਲਾ ਕੇ ਦੇਖ ਇਹਨੂੰ।
ਨਾ ਨਾ
ਹੈਂ, ਬੱਚੇ ਹੁਣ ਆ ਕੇ ਚੰਗਾਏ ਨੇ ਉਰੇ।
ਇਹਨਾਂ ਨੇ ਮਾਰ ਕੇ ਐਖੜਾਂ ਦੇ ਦੱਸਾਂ, ਇਹਨਾਂ ਦੇ ਮਾਰੀ ਜੱਟ ਦੇ ਹੱਥ ਜਿਹੜੀਆਂ ਇੱਧਰ ਤਰ੍ਹਾਂ ਛੱਡੀਆਂ ਹੋਈਆਂ ਨੇ, ਉਹਦੇ ਮਾਰ ਹੱਥ। ਚੱਲ ਤੂੰ ਪਰਾਂ ਹੋ ਯਾਰ, ਉਹਨਾਂ ਦੇ ਮਾਰ ਕਿਹੜਾ ਤੈਨੂੰ ਕਹਿ ਦਫਾ ਹੋ ਯਾਰ।
ਉਹ ਤੂੰ ਪਰਾਂ ਹੋ ਜਾ ਯਾਰ, ਤੂੰ ਮੈਨੂੰ ਦਫਾ ਹੋ ਯਾਰ ਪਰਾਂ।
ਦੋ ਪੱਠਾਂ ਇਹਦੇ ਮਗਰ ਨੇ ਕਬੂਤਰੀ ਵਰਗੀਆਂ।
ਹਾਂ ਲੈ ਹੋਰ ਨਾ ਲਈ, ਇਸੇ ਨੂੰ ਚੰਗੇ ਬੋਕਾਂ ਤੋਂ ਲੈ ਕੇ ਅਸਲ ਵਾ ਕੇ ਸਵਾਈ ਜਾਈ, ਬੱਕਰੀ ਬੱਚੇ ਦੀ ਜਾਊਗੀ, ਇਹੀ ਤੇਰੀਆਂ ਬਥੇਰਾ ਇੱਜੜ ਬਣਾ ਦੂਗੀ। ਕਿਉਂ ਵੀ?
ਨਾ ਨਾ ਠੀਕ ਆ। ਲਓ ਜੀ।
ਲੈ ਹੁਣ ਇੱਕ ਕੰਮ ਕਰ ਓਏ, ਓਏ ਜੇ ਉਹ ਮੇਮਣੀ ਕਾਲੀ ਵੇਚਦਾ ਤਾਂ ਉਹ ਤੋਂ ਲੈ ਲੈ ਮੁੱਲ ਕਰਕੇ, ਆਲੇ ਦੇ ਪੈਸੇ ਵਟਾ ਦੀ। ਕਿਉਂ ਵੀ? ਇਹਨੇ ਤਾਂ ਨਹੀਂ ਵੇਚੀ ਤਾਂ ਬਾਬਾ ਇਹਦਾ ਮੈਨੂੰ ਦੇ ਦੇ ਤੂੰ, ਨਾਲ ਹੀ ਐ, ਇਹਦਾ ਮੈਨੂੰ ਦੇ ਦੇ ਤੂੰ ਅੱਡ।
ਆ ਪੰਜ ਸੌ ਆ ਗਿਆ ਜੀ। ਲਓ ਜੀ।
ਲੈ ਇੱਕ ਹਜ਼ਾਰ ਹੋ ਗਿਆ।
ਉਹ ਵਿੱਚੇ ਪਾ ਕੇ ਚਾਲੀ ਹੋ ਗਿਆ।
ਅੱਛਾ ਤਿੰਨ ਹੋ ਗਿਆ, ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। ਤੀਹ ਹੋ ਗਿਆ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਲੈ ਬਾਬਿਆ, ਇਹ ਹੋ ਗਿਆ ਚਾਲੀ ਹਜ਼ਾਰ ਹੋ ਗਿਆ ਪੂਰਾ ਤੇਰਾ।
ਚਾਲੀ।
ਹੁਣ ਹਜ਼ਾਰ ਤਾਂ ਮੈਨੂੰ ਪੁੰਨ ਕਰ ਦੇ।
ਪੰਜ ਸੌ ਰੱਖ।
ਐ ਨਾ ਕਰ, ਅੱਜ ਹਜ਼ਾਰ ਪੁੰਨ ਕਰ ਦੇ, ਮੇਰੀ ਮੰਡੀ ਨੀ ਲੱਗੀ। ਖੁਸ਼ ਹੋ ਕੇ ਅੱਬਾ ਉਹ ਜਿਉਂਦਾ ਰਹੇ। ਕਹਿ ਕੇ ਲੈਨੇ ਬਾਈ, ਸਾਹਮਣੇ ਚੋਰੀ ਨਹੀਂ ਕਰਦਾ। ਤੂੰ ਜੋ ਮਰਜ਼ੀ ਦੇ ਦੇ ਸਰਦਾਰ,
ਚਲਾ ਦੇ ਦੋ
ਪੰਜ ਸੌ ਹੀ ਦੇ ਦੇ, ਖੁਸ਼ ਆ ਮੈਂ ਤੇਰੇ ਨਾਲ। ਤੈਂ ਖਰੀਦੀ ਐ, ਤੈਨੂੰ ਮਾਰ ਨਹੀਂ ਪਾਉਂਦਾ ਮੈਂ।
ਪਰਚੀ ਤੇਰੇ ਕੋਲ ਹੈ ਨਾ?
ਹਾਂ, ਚੋਰੀ ਨਹੀਂ ਕਰਨੀ, ਕਹਿ ਕੇ ਖਾਂਦੇ ਆ ਮੰਗ ਕੇ।
ਲਓ ਜੀ ਰਾਜੂ।
ਜਿਉਂਦਾ ਰਹਿ ਬਾਈ। ਹੋ ਮੈਂ ਤਾਂ ਤੁਹਾਡੀਆਂ ਧੂਫਾਂ ਲਾਉਣਾ ਵੀ ਜਿਉਂਦੇ ਰਹਿਣ ਵਪਾਰੀ ਤੇ ਖਰੀਦਣ ਵਾਲੇ। ਕਿਉਂ ਪੋਪੀ?
ਸਹੀ ਗੱਲ ਹੈ।